ਸਿਧਾਂਤ ਬੜੇ ਨੇ ਤੇ ਹੈ ਵੀ ਕੋਈ ਥੋੜੇ ਜਿਹੇ, ਪਰ ਬਾਹਲਾ ਕੋਈ ਹਠ ਕਰਨ ਦੀ ਲੋੜ ਨਹੀਂ, ਬਾਹਲਾ ਕੋਈ ਇਸ ਤਰ੍ਹਾਂ ਦਾ ਪਖੰਡ ਕਰਨ ਦੀ ਲੋੜ ਨਹੀਂ। ਸਾਦਾ ਜਿਹਾ ਜੀਵਨ ਬਣਾ ਕੇ ਤੁਰੀਏ ਜਿੰਨੇ ਵੀ ਜੋਗੇ ਹੈ। ਜੇ ਦਸ ਪਰਸੈਂਟ ਜੋ ਰਹਿਮਤਾਂ ਬਖਸ਼ਦੇ ਨੇ ਕਿ ਹੋਏ ਦਿਆਲ ਨਾ ਕਬਹੂ ਝੂਰੀਐ, ਸਤਿਗੁਰ ਹੋਏ ਦਿਆਲ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ, ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਇਸੀ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੈ ਸੋ ਕਰੇ ਮਨ ਚਿੰਦਿਆ ਸੋ ਫਲ ਪਾਇਸੀ। ਤਾਂ ਦਰਗਹਿ ਜੀਵਨ ਸਿਧਾਂਤ ਬਣੇਗਾ ਤੇ ਜੀਵਨ ਸਿਧਾਂਤ ਦੇ ਨਾਲ ਨਾਲ ਆਪੇ ਜੀਵਨ ਢਲਦਾ ਹੋ ਜਾਣਾ। ਫਿਰ ਆਪੇ ਮਨ ਦੇ ਮਨ ਦਾ ਧਿਆਨ ਹੈ, ਸੁਰਤ ਦਾ ਧਿਆਨ ਆ, ਮਤ ਦਾ ਧਿਆਨ ਆ ਤੇ ਬੁੱਧ ਦਾ ਧਿਆਨ ਹੈ। ਇਹ ਧਿਆਨ ਖਤਮ ਹੋ ਗਈ ਹੈ। ਉਹ ਕਹਿੰਦੇ ਕਿਤੇ ਇਹੀ ਹੈ ਗੁਰਦੁਆਰਾ, ਵੇਖਣਾ ਗੁਰਦੁਆਰਾ ਹੁੰਦਾ ਵਾ। ਗੁਰਦੁਆਰੇ ਦੇ ਸਿਧਾਂਤ ਜਦੋਂ ਸਮਝ ਆ ਗਈ, ਫਿਰ ਬੜੇ ਬੜੇ ਗਿਆਨੀ ਵੀ ਹਿੱਲ ਜਾਂਦੇ ਨੇ। ਆਖੋ ਸਾਡਾ ਗੁਰਦੁਆਰੇ ਦਾ ਆਹ ਜੀਵਨ ਆ, ਗੁਰਦੁਆਰੇ ਦਾ ਇੱਥੋਂ ਆਹ ਗੱਲਾਂ ਮਿਲਦੀਆਂ ਨੇ। ਫਿਰ ਦੇਖਦੇ ਨੇ ਵੀ ਆਹ ਕੀ ਹੋ ਗਿਆ ਹੁਣ। ਇਸੇ ਲਈ ਗੁਰੂ ਸਾਹਿਬ ਜੀ ਕਹਿੰਦੇ, ਗੁਰ ਕੀ ਮੱਤ ਤੋਂ ਲੈ ਕੇ ਅੰਨੇ ਬੰਨੇ ਹੋਏ ਸੀ ਨਾਲ ਪੱਲੇ ਦੇ, ਉਹ ਪੱਲਾ ਖੋਲ ਕੇ ਪੰਜ ਪੈਸੇ ਰੱਖਤੇ। ਹੁਣ ਸੀ ਬੈਰਾਗੀ ਬੰਦਾ, ਬੈਰਾਗੀ ਦੀ ਅਵਸਥਾ ਨੂੰ ਕੌਣ ਜਾਣ ਸਕਦਾ ਹੈ? ਗੁਰੂ ਜਾਣਦਾ ਹੁੰਦਾ ਹੈ, ਹੋਰ ਨਹੀਂ ਕੋਈ ਜਾਣਦਾ। ਕਿੱਥੇ ਹਿੰਦੁਸਤਾਨ ਦਾ ਰਾਜਾ ਹੋਵੇ, ਇੱਕ ਪਾਸੇ ਨਾਮ ਦੀ ਗੱਲ ਹੋਵੇ, ਇਹ ਐਵੇਂ ਨਹੀਂ ਕਮਾਏ ਜਾਂਦੇ। ਆਖੋ ਸਤਨਾਮ। ਨਾਮ ਕਮਾਉਣਾ ਬੜਾ ਮੁਸ਼ਕਲ ਹੈ, ਐਵੇਂ ਨਹੀਂ ਨਾਮ ਕਮਾਇਆ ਜਾਂਦਾ ਹੈ। ਧਨ ਤਾਂ ਆ ਸਕਦਾ, ਪੈਸਾ ਤਾਂ ਆ ਸਕਦਾ ਹੈ, ਲੋਕਾਂ ਦੀਆਂ ਵਡਿਆਈਆਂ ਤਾਂ ਆ ਸਕਦੀਆਂ ਨੇ, ਪਰ ਨਾਮ ਮਿਲਣਾ ਬੜਾ ਮੁਸ਼ਕਲ ਹੈ। ਕਿਉਂ ਦੇਖਦੇ ਐ ਅੰਦਰ ਨਹੀਂ ਬਹਿ ਹੁੰਦਾ ਚਾਲੀ ਚਾਲੀ ਦਿਨ, ਜਾਂ ਮਹਾਂਪੁਰਖਾਂ ਹੁੰਦਾ ਨਾ ਜਾਂ ਅੰਦਰ ਨਹੀਂ ਬਹਿ, ਕਿਉਂ ਨਹੀਂ ਬੈਠ ਹੁੰਦਾ? ਅੰਦਰ ਥੱਪੜ ਪੈਂਦੇ ਨੇ ਵੀ ਝੂਠ ਬੋਲਦੇ ਹੋ। ਆਖੋ।
ਜੇ ਇਹ ਸਿਧਾਂਤਾਂ ਨਾਲ ਸਮਝਾਂਗੇ ਗੁਰੂ ਦੇ ਗਿਆਨ ਨੂੰ, ਤਾਂ ਸਾਡਾ ਲੋਕ ਪਰਲੋਕ ਆਪ ਹੀ ਸੇਲਾ ਹੋ ਜਾਣਾ। ਤਾਂ ਹੀ ਬੰਦਾ ਜਿਹੜੇ ਬੰਧਨ ਨੇ ਗੁਰੂ ਦੇ, ਜਿਹੜੇ ਆਪਣੇ ਬੰਧਨ ਬਣੇ ਹੋਏ ਨੇ, ਜਨਮਾਂ ਕਰਮਾਂ ਦੇ ਬੰਧਨ ਬਣੇ ਹੋਏ ਨੇ, ਇਹ ਬੰਧਨ ਗੁਰੂ ਕੱਟਦਾ ਹੈ। ਗੁਰੂ ਕੱਟਦਾ ਬਾਣੀ ਪੜ੍ਹਾ ਕੇ, ਬਾਣੀ ਸੁਣਾ ਕੇ, ਬਾਣੀ ਸਮਝਾ ਕੇ ਤਾਂ ਬਣਨਾ। ਜੇ ਇਕੱਲੇ ਪੜ੍ਹ ਪੜ੍ਹ ਗੱਡੀ ਪੜ੍ਹਦੇ ਚੱਲਦੇ ਜੀ, ਪੜ੍ਹ ਲਿਆ ਜੀ, ਇਹਨੇ ਸੁਣੀ ਵੀ ਹੈ, ਮੈਂ ਕਿਹਾ ਸੁਣਿਆ ਤਾਂ ਹੈ ਨਹੀਂ ਕਿਸੇ ਨੇ। ਚਲੋ ਜੀਵਨ ਦਾ ਪਵਿੱਤਰ ਹੁੰਦਾ ਹੈ ਨਾ। ਇਸੇ ਲਈ ਗੁਰੂ ਸਾਹਿਬ ਜੀ ਕਹਿੰਦੇ ਇਹ ਜੀਵਨ ਦੇ ਸਿਧਾਂਤ ਨੂੰ ਸਮਝੀਏ, ਗੁਰੂ ਦੇ ਨਾਲ ਗੁਰੂ ਦੇ ਦੱਸੇ ਨਿਯਮਾਂ ਅਨੁਸਾਰ ਜੀਵਨ ਢਾਲਿਆ ਕਰੀਏ।
ਤਾਂ ਸਾਡਾ ਲੋਕ ਪਰਲੋਕ ਸਹੇਲਾ ਹੋ ਸਕਦਾ ਹੈ, ਤਾਂ ਇਸ ਸੰਸਾਰ ਦੇ ਵਿੱਚੋਂ ਆਇਆ ਸਫਲਾ ਹੋ ਸਕਦਾ ਜੀਵਨ, ਜਿਹੜਾ ਮਿਲਿਆ ਹੀ ਗੁਰੂ ਦੀ ਪ੍ਰਾਪਤੀ ਵਾਸਤੇ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਤੇਰੀ ਵਾਰੀ ਪਰਮੇਸ਼ਰ ਦੇ ਮਿਲਣ ਦੀ ਹੈ। ਆਓ ਸਾਧ ਸੰਗਤ ਜੀ, ਹੁਣ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਰਹਿਮਤਾਂ ਦੇ ਦੀਵਾਲੀ ਦਾ ਦਿਹਾੜੇ ਦੇ ਸੰਬੰਧ ਵਿੱਚ ਗੁਰਮੁਖਾਂ ਦਾ ਹੁਕਮ ਹੋਇਆ ਦਾਸ ਨੂੰ, ਤੇ ਆਪ ਜੀ ਦੇ ਚਰਨਾਂ ਵਿੱਚ ਬੈਠ ਕਰ, ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕਰ ਸਤਿਗੁਰਾਂ ਦੀ ਬਾਣੀ ਪੜ੍ਹੀਏ। ਆਓ ਹੁਣ ਗੁਰਸੋਤਰ ਪੜ੍ਹੀਏ, ਉਸ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਗੁਰੂ ਦੇ ਚਰਨਾਂ ਚੋਂ ਖਿਮਾ ਦੇ ਜਾਚਕ ਹੋਈਏ। ਧੰਨ ਹੈ ਧੰਨ ਹੈ ਧੰਨ ਹੈ ਸਾਹਿਬ ਜੀ, ਧੰਨ ਹੈ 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 ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਦੇਵ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ਼੍ਰੀ ਹਰਿ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਤੇਗ ਬਹਾਦਰ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ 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 ਹੈ ਤੇਰਾ ਪੰਥ ਖਾਲਸਾ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ। ਸਤਿਨਾਮ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ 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 ਬੋਲ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਬੋਲ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮ ਸ਼੍ਰੀ ਵਾਹਿਗੁਰੂ। ਗੁਰੂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਨਾ ਹਜ਼ੂਰ। ਉਹ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੋਲੋ ਵਾਹਿਗੁਰੂ ਜੀ ਕਾ ਫਤਿਹ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ
ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਮਨ ਵਸ, ਨਾਨਕ ਹੋਤ ਨਿਹਾਲ। ਸਭ ਕਹੁ ਸ਼ਬਦ ਗੁਰ ਸੇਵੀਐ, ਅਹਨਿਸ ਸਹਜ ਸੁਭਾਈ।
ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ, ਜਾ ਕੈ ਕੰਚਨ ਮਾਟੀ ਮਾਨੈ। ਜੋ ਨਰ ਦੁਖ ਮਹਿ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ, ਜਾ ਕੈ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ, ਜਾ ਕੈ ਲੋਭ ਮੋਹ ਅਪਮਾਨਾ। ਹਰਖ ਸੋਗ ਤੇ ਰਹੇ ਨਿਹਾਲੋ, ਨਾਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜਹ ਪਰਸੇ ਨਾਹਿਨ, ਤਹ ਘਟ ਬ੍ਰਹਮਨ ਵਾਸਾ। ਗੁਰ ਕਿਰਪਾ ਜਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ।
ਖਾਲਸਾ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਕੱਲ੍ਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦੇ ਬੰਦੀ ਛੋੜ ਦਿਵਸ ਦੇ ਸੰਬੰਧ ਵਿੱਚ ਆਪ ਜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਪਹੁੰਚੇ ਹੋ। ਪ੍ਰਬੰਧਕਾਂ ਵੱਲੋਂ ਬੇਨਤੀ ਹੈ ਭਾਈ, ਗੁਰੂ ਕਾ ਲੰਗਰ ਵੀ ਤਿਆਰ ਹੈ। ਜਿਸ ਵੀ ਵੀਰ ਨੇ ਭਾਈ ਲੰਗਰ ਛਕਣਾ, ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।